ਮਿੱਟੀ ਤੇ ਮਿੱਟੀ 'ਚ ਫਰਕ ਹੁੰਦਾ ਦੋਵਾਂ 'ਚ।
ਹੂੰ
ਕੁਛ ਮਿੱਟੀਆਂ ਬੜੀਆਂ ਭਾਗਾਂ ਵਾਲੀਆਂ ਹੁੰਦੀਆਂ ਨੇ ਜਿਨ੍ਹਾਂ 'ਚ ਜ਼ਿਆਦਾ ਉਪਜ ਹੁੰਦੀ ਹੈ।
ਹੂੰ
ਕੁਝ ਮਿੱਟੀਆਂ ਅਜਿਹੀਆਂ ਹੁੰਦੀਆਂ ਨੇ ਜਿਹੜੀਆਂ ਥੋੜ੍ਹੀਆਂ ਕਮਜ਼ੋਰ ਹੁੰਦੀਆਂ ਨੇ, ਉੱਥੇ ਘੱਟ ਉਪਜ ਹੁੰਦੀ ਆ।
ਹੂੰ
ਕੁਝ ਮਿੱਟੀਆਂ ਅਜਿਹੀਆਂ ਹੁੰਦੀਆਂ ਨੇ ਜਿੱਥੋਂ ਕੋਈ ਪੀਰ ਪੈਗੰਬਰ ਗੁਰੂ ਲੰਘਿਆ ਹੁੰਦਾ ਖੁਸ਼ ਹੋ ਕੇ।
ਬਿਲਕੁਲ, ਉਹਨਾਂ ਮਿੱਟੀਆਂ ਨੂੰ, ਉਸ ਧਰਤੀ ਨੂੰ ਲੋਕ ਸਿਜਦਾ ਕਰਦੇ ਨੇ, ਚੁੱਕ ਕੇ ਮੱਥੇ ਦੇ ਨਾਲ ਲਾਉਂਦੇ ਨੇ।
ਹਾਂ, ਉਹ ਮਿੱਟੀਆਂ ਉੱਪਰ ਦੀ ਨਾ ਜੇਕਰ ਕੋਈ ਮਤਲਬ ਚਿੰਤਾ ਲੈ ਕੇ ਵੀ ਲੰਘ ਜਾਵੇ ਨਾ, ਉਹ ਮਿੱਟੀਆਂ 'ਚ ਇੰਨੀ ਜਾਨ ਹੁੰਦੀ ਹੈ ਕਿ ਉਹਦੀ ਚਿੰਤਾ ਵੀ ਉਹ ਖਤਮ ਕਰ ਦਿੰਦੀਆਂ ਨੇ।
ਹਾਂ, ਬਿਲਕੁਲ। ਤੁਸੀਂ ਦੇਖਿਆ ਸਾਡੇ ਬਜ਼ੁਰਗ ਜਦੋਂ ਨਾ ਕਿਤੇ ਪਾਕਿਸਤਾਨ ਦੇ ਵਿੱਚ ਜਾਂਦੇ ਨੇ ਤੇ ਉਹਨਾਂ ਉਸ ਮਿੱਟੀ ਦੇ ਨਾਲ ਉਹਨਾਂ ਦਾ ਮੋਹ ਆ।
ਹੂੰ ਹਾਂ
ਕਿਉਂ? ਉਹਨਾਂ ਦਾ ਪਿਛੋਕੜ ਉੱਥੋਂ ਉੱਥੋਂ ਉਹ ਇੱਥੇ ਆ ਕੇ ਵਸੇ ਚੜ੍ਹਦੇ ਲਹਿੰਦੇ ਪੰਜਾਬ ਦੇ ਵਿੱਚ।
ਹੂੰ
ਤੇ ਕੁਝ ਉੱਧਰਲੇ ਬਜ਼ੁਰਗ ਸਾਡੇ ਇੱਧਰੋਂ ਗਏ ਨੇ, ਅੱਜ ਉੱਥੇ ਵਸਦੇ ਸੀਗੇ, ਵੈਸੇ ਬਹੁਤ ਘੱਟ ਰਹਿ ਗਏ ਉਹ।
ਦੱਸ।
ਪਰ ਉਹ ਮਿੱਟੀ ਸਾਡੇ ਬਜ਼ੁਰਗ ਨਾ ਜਦੋਂ ਚੱਕ ਕੇ ਉੱਥੋਂ ਲੈ ਕੇ ਆਉਂਦੇ ਨੇ ਔਰ ਉਹਨੂੰ ਮੱਥੇ ਨਾਲ ਲਾਉਂਦੇ ਨੇ ਕਿ ਮਿੱਟੀ ਆ ਜਿਹੜੀ ਬੜਾ ਮਤਲਬ ਉਹਨਾਂ ਨੂੰ ਉਹ ਸਕੂਨ ਦਿੰਦੀ ਆ ਕਿ ਯਾਰ ਇਸ ਮਿੱਟੀ ਦੇ ਵਿੱਚ ਅਸੀਂ ਜੰਮੇ ਪਲੇ ਖੇਡੇ ਜਵਾਨ ਹੋਏ, ਹੈ ਨਾ।
ਹੂੰ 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 ਹੂੰ
ਅਤੇ ਭਾਵੇਂ ਕਿ ਅਸੀਂ ਅੱਜ ਇੱਥੇ ਨਹੀਂ ਹੈਗੇ, ਪਰ ਉਹਨਾਂ ਦੇ ਮਨ ਦੇ ਵਿੱਚ ਇੱਕ ਇਹ ਹੁੰਦਾ ਕਿ ਅਸੀਂ ਇਸ ਮਿੱਟੀ ਦਾ ਕੁਝ ਕਿਣਕੇ ਅਸੀਂ ਆਪਣੇ ਘਰ ਲੈ ਕੇ ਜਾਈਏ।
ਜਿਹੜੀ ਨਾ ਆਪਣੇ ਤੋਂ ਪਹਿਲਾਂ ਵਾਲੀ ਪੀੜ੍ਹੀ ਆ, ਜੇਕਰ ਤੁਸੀਂ ਹੁਣ ਪਾਕਿਸਤਾਨ ਦੀ ਗੱਲ ਕੀਤੀ ਆ, ਪਾਕਿਸਤਾਨ ਤੋਂ ਇੱਧਰ ਆਏ ਜਾਂ ਇੱਧਰੋਂ ਉੱਧਰ ਗਏ, ਦੋਵੇਂ ਹਾਲਾਤ ਸੇਮ ਆ।
ਹੂੰ ਹਾਂ
ਉਸ ਵੇਲੇ ਸੰਤਾਲੀ ਤੋਂ ਪੰਜਾਹ ਪਚਵੰਜਾ ਤੱਕ ਜਿਨ੍ਹਾਂ ਦਾ ਜਨਮ ਹੋਇਆ, ਉਹ ਲੋਕੀ ਸਾਡੇ ਤੋਂ ਪਹਿਲਾਂ ਵਾਲੀ ਪੀੜ੍ਹੀ ਆ, ਸਾਡੇ ਕਹਿ ਦਈਏ ਕਿ ਪੇਰੈਂਟ ਨੇ ਸਾਡੇ ਪੀੜ੍ਹੀ ਦੇ, ਉਹ ਉਹ ਸਾਡੇ ਨਾਲੋਂ ਜ਼ਿਆਦਾ ਖੁਸ਼ ਨੇ, ਉੱਧਰਲੇ ਵੀ ਇੱਧਰਲੇ ਵੀ।
ਹੂੰ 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 ਹੂੰ
ਉਹਦਾ ਕਾਰਨ ਦੱਸਾਂ ਕੀ ਆ? ਉਹਦਾ ਕਾਰਨ ਇਹ ਹੈ ਕਿ ਉਹ ਸੋਚਦੇ ਆ ਕਿ ਅਸੀਂ ਲੈ ਕੇ ਵੀ ਕੀ ਆਏ ਸੀ ਜਦੋਂ ਅਸੀਂ ਇਸ ਮੁਲਕ ਵਿੱਚ ਆਏ, ਪਾਕਿਸਤਾਨ 'ਚ ਚਲੇ ਗਏ ਜਾਂ ਪਾਕਿਸਤਾਨ ਤੋਂ ਇੱਥੇ ਸਿਆਲਕੋਟ ਤੋਂ ਆਏ, ਵੀ ਇਹ ਸਾਡੇ ਕੋਲ ਸੀਗਾ ਵੀ ਕੀ?
ਹੂੰ ਬਿਲਕੁਲ। ਹੂੰ ਹੂੰ
ਜਿੰਨਾ ਬਣਿਆ ਉਹ ਬਾਅਦ ਵਿੱਚ ਹੀ ਬਣਿਆ, ਜਿੰਨਾ ਬਣਿਆ ਉਹ ਵਾਧੇ 'ਚ ਹੀ ਰਿਹਾ।
ਬਿਲਕੁਲ।
ਉਹ ਆਪਦੇ ਆਪ ਨੂੰ ਉਹ ਇੱਕ ਖਿਆਲ ਆ ਵੀ ਭਾਵੇਂ ਅਸੀਂ ਨਾ ਕੰਮ ਘੱਟ ਕਰੀਏ, ਅਸੀਂ ਉਸ ਹਾਲਾਤ ਨਾਲੋਂ ਤਾਂ ਵਾਧੇ 'ਚ ਆ ਨਾ।
ਹੂੰ ਹੂੰ ਬਿਲਕੁਲ ਬਿਲਕੁਲ।
ਸਾਨੂੰ ਇਹ ਵੀ ਤੁਲਨਾ ਕਰਨੀ ਚਾਹੀਦੀ ਹੈ।
ਤਦੇ ਕਹਿੰਦੇ ਨੇ ਨਾ ਕਿ ਜਿਹੜੇ ਬੰਦੇ ਨੇ ਮਾੜੇ ਹਾਲਾਤ ਦੇਖੇ ਹੋਣ, ਮਾੜੇ ਹਾਲਾਤਾਂ ਚੋਂ ਗੁਜ਼ਰਿਆ ਹੋਵੇ, ਉਹ ਕਿਉਂ ਦੂਜਿਆਂ ਨਾਲੋਂ ਜ਼ਿਆਦਾ ਸਟਰੋਂਗ ਹੁੰਦਾ?
ਹਾਂ ਹਾਂ
ਉਹਨੂੰ ਇਹ ਹੁੰਦਾ ਵੀ ਜਿੱਥੇ ਮੈਂ ਹੋਣਾ ਨਾ, ਉਹ ਹਾਲਾਤਾਂ ਨਾਲੋਂ ਤਾਂ ਮੈਂ ਸੌ ਗੁਣਾ ਚੰਗਾ, ਹੈ ਨਾ।
ਹੂੰ
ਕੁਝ ਬੰਦੇ ਕੀ ਨੇ, ਉਹ ਲਾਲਸਾ 'ਚ ਅੱਗੇ ਅੱਗੇ ਕਹਿੰਦੇ ਨੇ ਜੀ ਕਿ ਨਹੀਂ ਯਾਰ ਜੇ ਇਸ ਤਰ੍ਹਾਂ ਹੁੰਦਾ, ਜੇ ਇਸ ਤਰ੍ਹਾਂ ਹੁੰਦਾ। ਮਤਲਬ ਇੱਕ ਸਾਈਕਲ 'ਤੇ ਜਾਣ ਵਾਲਾ ਉਹ ਕਹਿੰਦਾ ਜੀ ਮੇਰੇ ਕੋਲ ਸਕੂਟਰ ਹੁੰਦਾ, ਅਤੇ ਸਕੂਟਰ ਵਾਲਾ ਕਹਿੰਦਾ ਜੀ ਮੇਰੇ ਕੋਲ ਕਾਰ ਹੁੰਦੀ, ਕਾਰ ਵਾਲਾ ਕਹਿੰਦਾ ਹੋਰ ਵੱਡੀ ਹੁੰਦੀ।
ਇੱਛਾਵਾਂ ਦਾ ਕੋਈ ਅੰਤ ਨਹੀਂ।
ਸੋ ਇਸ ਤਰ੍ਹਾਂ ਸਾਡੀਆਂ ਆਸਾਵਾਂ ਲਾਲਸਾਵਾਂ ਵੱਧਦੀਆਂ ਜਾਂਦੀਆਂ ਨੇ।
ਹੂੰ
ਪਰ ਜਿਹੜਾ ਬੰਦੇ ਨੇ ਜ਼ੀਰੋ ਗਰਾਊਂਡ ਤੋਂ ਉੱਠਿਆ ਅਤੇ ਅੱਜ ਉਹ ਸਾਈਕਲ 'ਤੇ ਜਾ ਰਿਹਾ, ਅਤੇ ਉਹ ਕਹਿੰਦਾ ਯਾਰ ਮੈਂ ਤਾਂ ਬੜੇ ਆਨੰਦ 'ਚ ਹਾਂ, ਅਤੇ ਮੈਂ ਤਾਂ ਯਾਰ ਮੈਂ ਤਾਂ ਪੈਦਲ ਜਾਂਦਾ ਹੁੰਦਾ ਸੀਗਾ ਅਤੇ ਅੱਜ ਬਾਬੇ ਨੇ ਮੈਨੂੰ ਸਾਈਕਲ ਦੇ ਤਾ, ਹੈ ਨਾ।
ਹੂੰ ਹਾਂ, ਅਗਲਾ ਕਹਿੰਦਾ ਮੈਂ ਪਹਿਲਾਂ ਨਾ ਉੱਥੋਂ ਤਾਂ ਤਾਂ ਠੀਕ ਆ ਨਾ। ਇਹਦਾ ਮਤਲਬ ਇਹ ਇਹ ਹੋਇਆ ਕਿ ਜਿਹੜਾ ਨਾ ਅਟਵਾਲ ਜੀ, ਮੰਨ ਲਓ ਕਿਸੇ ਬੰਦੇ ਦੇ ਹਾਲਾਤ ਖਰਾਬ ਨੇ, ਮੰਨ ਲਓ ਆਰਥਿਕ ਤੌਰ ਤੇ ਮੰਨ ਸਕਦੇ ਹਾਂ ਕਿ ਉਹਦਾ ਕੰਮ ਡਾਊਨ ਆ, ਉਹਦਾ ਵੀ ਇੱਕ ਕਾਰਨ ਹੁੰਦਾ, ਕਿਉਂਕਿ ਕੱਲ੍ਹ ਨੂੰ ਜਦੋਂ ਉਹਦੇ ਹਾਲਾਤ ਸੁਧਰ ਜਾਣਗੇ ਨਾ, ਉਹ ਜਾਂ ਉਹ ਤੋਂ ਜਿਹੜੀ ਅਗਲੀ ਪੀੜ੍ਹੀ ਆ ਉਹ ਖੁਸ਼ ਹੋਊਗੀ।
ਹਾਂ ਹਾਂ ਹੂੰ ਹੂੰ
ਉਹ ਇਹ ਸੋਚ ਕੇ ਖੁਸ਼ ਹੋਊ ਕਿ ਜਿਹੜੇ ਸਾਡੇ ਉਦੋਂ ਹਾਲਾਤ ਸੀ ਉਹਦੇ ਤੋਂ ਅਸੀਂ ਬੈਟਰ ਆ ਨਾ।
ਬਿਲਕੁਲ।
ਉਹ ਇੱਕ ਇਹ ਉਤਰਾਅ ਚੜ੍ਹਾਅ ਬਦਲਾਅ ਜਿਵੇਂ ਤੁਸੀਂ ਆਖਿਆ।
ਹੂੰ ਉਹਨੇ ਕਿਹਾ ਨਾ, ਸੌਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਤੇ, ਤੇ ਸਦਾ ਨਹੀਂ ਉਹ ਮਿੱਤਰਾ ਚੜਾਈਆਂ ਰਹਿੰਦੀਆਂ, ਬਦਲਦਾ ਰਹਿੰਦਾ ਨਾ।
ਹੂੰ
ਆਪਾਂ ਤਬਦੀਲੀ ਤੋਂ ਗੱਲ ਸ਼ੁਰੂ ਕਰੀ ਤੀ ਤੇ ਇੱਥੇ ਖਤਮ ਕਰਦੇ ਹਾਂ ਕਿ ਜੀ ਤਬਦੀਲੀ ਆ ਜਿਹੜੀ ਮਿੱਤਰੋ, ਉਹ ਜ਼ਿੰਦਗੀ ਦਾ ਨਿਜ਼ਮ ਆ, ਕੁਦਰਤ ਦਾ ਨਿਜ਼ਮ ਆ, ਬਦਲਦੇ ਰਹਿਣਾ।
ਲਓ ਜੀ।
ਇਹ ਉਹ ਕਹਿੰਦਾ ਨਹੀਂ ਕਿ ਪਲ ਪਲ ਬਦਲ ਰਹੀ ਹੈ ਰੂਪ ਜ਼ਿੰਦਗੀ, ਸਾਉ ਹੈ ਕਹੀਂ ਕਹੀਂ ਹੈ ਧੂਪ ਜ਼ਿੰਦਗੀ। ਜ਼ਿੰਦਗੀ ਦੇ ਰੰਗ ਨੇ ਮਿੱਤਰੋ, ਮਾਣਦਿਆ ਮਾਣਿਆ ਕਰੋ, ਚਾਹੇ ਦੁੱਖ ਆ ਚਾਹੇ ਸੁੱਖ ਆ, ਉਹਨੂੰ ਬੜਾ ਉਹਦਾ ਸ਼ੁਕਰਾਨਾ ਕਰਦੇ ਹੋਏ ਉਸ ਪਰਮਾਤਮਾ ਦਾ ਉਹਨੂੰ ਮਾਣੋ, ਕਿਉਂਕਿ ਜੋ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ।
ਹੂੰ
ਬਹੁਤ ਬਹੁਤ ਧੰਨਵਾਦ ਪ੍ਰਿਤਪਾਲ ਜੀ।
ਹੱਸਦੇ ਵਸਦੇ ਰਹੋ ਜੀ, ਜ਼ਿੰਦਗੀ ਜ਼ਿੰਦਾਬਾਦ।